ਤਾਂ ਪੰਜਾਬ ਵਿਧਾਨ ਸਭਾ ਦਾ ਮੌਨਸੂਨ ਇਜਲਾਸ ਜਾਰੀ ਆ, ਤਾਂ ਇਸ ਦੌਰਾਨ ਸੈਸ਼ਨ ਦੇ ਵਿੱਚ ਇੱਕ ਵਾਰ ਫਿਰ ਕਿਸਾਨਾਂ ਦਾ ਮੁੱਦਾ ਉੱਠਿਆ, ਜਿਸ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇਹ ਮੁੱਦਾ ਚੁੱਕਿਆ ਗਿਆ ਹੈ ਤੇ ਉਹਨਾਂ ਕਿਹਾ ਕਿ ਆਲ ਪਾਰਟੀ ਵਫਦ ਬਣਾ ਕੇ ਜਥੇਬੰਦੀਆਂ ਦੇ ਨਾਲ ਮੁਲਾਕਾਤ ਕਰਨੀ ਚਾਹੀਦੀ ਹੈ ਤੇ ਕਿਸਾਨਾਂ ਦੀਆਂ ਮੰਗਾਂ ਤੇ ਗੰਭੀਰਤਾ ਨਾਲ ਚਰਚਾ ਕੀਤੀ ਜਾਵੇ। ਪ੍ਰਤਾਪ ਸਿੰਘ ਬਾਜਵਾ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਆਗੂ, ਜਿਨ੍ਹਾਂ ਨੇ ਕਿਸਾਨਾਂ ਦਾ ਮੁੱਦਾ ਵਿਧਾਨ ਸਭਾ ਦੇ ਵਿੱਚ ਚੁੱਕਿਆ ਏ, ਉਹਨਾਂ ਇਹ ਵੀ ਕਿਹਾ ਕਿ ਕਾਨੂੰਨ ਵਿਵਸਥਾ ਦਾ ਮਸਲਾ ਵੀ ਇਹ ਬਣ ਸਕਦਾ ਹੈ, ਗੱਲਬਾਤ ਕਰਕੇ ਕਿਸਾਨਾਂ ਨੂੰ ਘਰਾਂ ਦੇ ਵਿੱਚ ਭੇਜਿਆ ਜਾਵੇ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਕਿਸਾਨ ਅੰਦੋਲਨ ਚੱਲ ਰਿਹਾ ਹੈ, ਚਾਹੇ ਉਹ ਸ਼ੰਭੂ ਬਾਰਡਰ ਤੇ ਹੋਵੇ ਤੇ ਚਾਹੇ ਉਹ ਚੰਡੀਗੜ੍ਹ ਦੇ ਸੈਕਟਰ ਚੌਂਤੀ ਦੇ ਵਿੱਚ ਹੋਵੇ, ਜਿਸ ਨੂੰ ਲੈ ਕੇ ਹੁਣ ਪ੍ਰਤਾਪ ਸਿੰਘ ਬਾਜਵਾ ਨੇ ਵਿਧਾਨ ਸਭਾ 'ਚ ਇਹ ਮੁੱਦਾ ਚੁੱਕਿਆ। ਉਹਨਾਂ ਨੇ ਕਿਹਾ ਕਿਸਾਨ ਆਗੂਆਂ ਨੂੰ ਏਅਰਪੋਰਟ ਤੇ ਰੋਕੇ ਜਾਣ ਦਾ ਇਸ ਦੌਰਾਨ ਮੁੱਦਾ ਵੀ ਚੁੱਕਿਆ। ਦਰਅਸਲ ਪਿਛਲੇ ਦਿਨੀ ਜਗਜੀਤ ਸਿੰਘ ਡੱਲੇਵਾਲ ਸਮੇਤ ਹੋਰ ਕਿਸਾਨ ਆਗੂ ਡੋਮੈਸਟਿਕ ਫਲਾਈਟ ਜਦੋਂ ਲੈ ਰਹੇ ਸੀ ਤਾਂ ਉਹਨਾਂ ਨੂੰ ਕਿਰਪਾਨ ਪਾਏ ਹੋਣ ਕਰਕੇ ਜਹਾਜ਼ ਦੇ ਵਿੱਚ ਚੜ੍ਹਨ ਤੋਂ ਰੋਕਿਆ ਗਿਆ, ਜਿਸ ਤੇ ਪ੍ਰਤਾਪ ਸਿੰਘ ਬਾਜਵਾ ਨੇ ਇਹ ਵੀ ਮੁੱਦਾ ਚੁੱਕਿਆ ਕਿ ਇਸ ਤੇ ਕੇਂਦਰ ਸਰਕਾਰ ਕੋਲ ਇਤਰਾਜ਼ ਜਤਾਉਣਾ ਚਾਹੀਦਾ ਹੈ ਪੰਜਾਬ ਸਰਕਾਰ ਨੂੰ। ਤਾਂ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਕਈ ਮੁੱਦੇ ਵਿਧਾਨ ਸਭਾ ਦੇ ਵਿੱਚ ਚੁੱਕੇ ਗਏ ਨੇ, ਖਾਸ ਕਰ ਕਿਸਾਨਾਂ ਦਾ ਮੁੱਦਾ ਨੂੰ ਉਹਨਾਂ ਨੇ ਤਰਜੀਹ ਦਿੱਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਇੱਕ ਆਲ ਪਾਰਟੀ ਵਫਦ ਬਣੇ ਅਤੇ ਉਹ ਕਿਸਾਨ ਜਥੇਬੰਦੀਆਂ ਦੇ ਨਾਲ ਮੁਲਾਕਾਤ ਕਰੇ, ਕਿਸਾਨਾਂ ਦੀਆਂ ਮੰਗਾਂ ਨੂੰ ਗੰਭੀਰਤਾ ਨਾਲ ਲਿਆ ਜਾਵੇ, ਉਹਨਾਂ ਤੇ ਚਰਚਾ ਕੀਤੀ ਜਾਵੇ, ਨਹੀਂ ਤਾਂ ਇਹ ਕਾਨੂੰਨ ਵਿਵਸਥਾ ਦਾ ਮਸਲਾ ਵੀ ਬਣ ਸਕਦਾ ਹੈ ਅਤੇ ਕਿਸਾਨਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਘਰ ਭੇਜਿਆ ਜਾਵੇ। ਇਸ ਦੇ ਨਾਲ ਹੀ ਪ੍ਰਤਾਪ ਸਿੰਘ ਬਾਜਵਾ ਨੇ ਉਹ ਮੁੱਦਾ ਵੀ ਚੁੱਕਿਆ ਜਿਸ ਦੇ ਵਿੱਚ ਕਿਸਾਨ ਆਗੂਆਂ ਨੂੰ ਏਅਰਪੋਰਟ ਤੇ ਰੋਕਿਆ ਗਿਆ ਸੀ ਕਿਉਂਕਿ ਉਹਨਾਂ ਨੇ ਕਿਰਪਾਨ ਪਾਈ ਹੋਈ ਸੀ। ਤਾਂ ਇਹ ਵੀ ਕਿਹਾ ਪ੍ਰਤਾਪ ਬਾਜਵਾ ਨੇ ਕਿ ਪੰਜਾਬ ਸਰਕਾਰ ਇਸ ਮਸਲੇ ਨੂੰ ਵੀ ਕੇਂਦਰ ਸਰਕਾਰ ਕੋਲ ਇਸ ਤੇ ਇਤਰਾਜ਼ ਜਤਾਵੇ।
ਕਈ ਦਿਨ ਦੀਆਂ ਕਿਸਾਨ ਜਥੇਬੰਦੀਆਂ ਚੰਡੀਗੜ੍ਹ ਤੇ ਚੰਡੀਗੜ੍ਹ ਦੇ ਬਾਰਡਰਸ ਤੇ ਬੈਠੀਆਂ। ਕੱਲ ਉਹਨਾਂ ਨੇ ਆਨਰੇਬਲ ਐਗਰੀਕਲਚਰ ਮੰਤਰੀ ਖੁੱਡੀਆਂ ਸਾਹਿਬ, ਇਹਨਾਂ ਨੂੰ ਇੱਕ ਮੈਮੋਰੰਡਮ ਦਿੱਤਾ ਸੀ, ਇੱਕ ਮੇਰੇ ਵਾਸਤੇ ਵੀ ਇਹਨਾਂ ਦੇ ਹੱਥੀਂ ਘੱਲਿਆ। ਮੇਰੀ ਗੁਜ਼ਾਰਿਸ਼ ਤੁਹਾਨੂੰ ਹੈ ਕਿ ਆਲ ਪਾਰਟੀ ਇੱਕ ਡੈਲੀਗੇਸ਼ਨ ਬਣਾ ਲਓ, ਜਾਂ ਤੇ ਉਹਨਾਂ ਨੂੰ ਉੱਥੇ ਮਿਲ ਲਈਏ ਜਾਂ ਆਪਣੇ ਕੋਲ ਬੁਲਾ ਲਓ। ਜਿਹੜੀਆਂ ਡਿਮਾਂਡ ਸੈਂਟਰ ਨਾਲ ਨੇ ਉਹ ਸਟੇਟ ਗਵਰਨਮੈਂਟ ਟੇਕ ਅਪ ਕਰੇ, ਜਿਹੜੀਆਂ ਤੁਹਾਡੇ ਨਾਲ ਨੇ ਉਹਨਾਂ ਤੇ ਵੀ ਗੰਭੀਰਤਾ ਨਾਲ ਆਪਾਂ ਉਹਨਾਂ ਦੇ ਨਾਲ ਚਰਚਾ ਕੀਤੀ ਜਾਏ। ਇਹਦੇ ਲਈ ਲਾਅ ਐਂਡ ਆਰਡਰ the situation ਵੀ ਬਣ ਸਕਦੀ ਹੈ, ਇਹਨਾਂ ਨੂੰ ਇੱਥੇ ਨਾ ਬੈਠਣ ਦਿੱਤਾ ਜਾਏ ਜੀ। ਮੇਰੀ ਗੁਜ਼ਾਰਿਸ਼ ਹੈ ਜਲਦੀ ਤੋਂ ਜਲਦੀ ਗੱਲ ਸੁਣ ਕੇ ਉਹਨਾਂ ਫਾਰਗ ਕਰਕੇ ਘਰਾਂ ਨੂੰ ਜਾਣ। ਇੱਕ Number ਦੋ ਸਰ, ਇੱਕ ਬਹੁਤ ਗੰਭੀਰ ਮਸਲਾ ਹੈ।
Thank you.
ਚੰਦ ਦਿਨ ਪਹਿਲੇ ਕੁਝ ਕਿਸਾਨ ਲੀਡਰਸ ਦਿੱਲੀ ਦੇ ਏਅਰਪੋਰਟ ਤੋਂ, ਜਿਹਦੇ ਵਿੱਚ ਸਾ ਬਲਦੇਵ ਸਿੰਘ ਸਿਰਸਾ, ਡੱਲੇਵਾਲ ਸਾਹਿਬ, ਸ੍ਰੀ ਸਾਹਿਬ ਆਏ ਸੀ, ਦਿੱਲੀ ਏਅਰਪੋਰਟ ਤੋਂ ਤਾਮਿਲਨਾਡੂ ਜਾ ਰਹੇ ਸੀ ਕਿਸਾਨਾਂ ਦੀ ਇੱਕ ਮੀਟਿੰਗ ਨੂੰ ਉਹਦੇ ਵਿੱਚ ਹਿੱਸਾ ਲੈਣ ਵਾਸਤੇ।
ਗੱਲ
ਇੰਡੀਅਨ ਏਅਰਲਾਈਨਜ਼ ਨੇ ਚਾਰ ਜਿਹੜੇ ਕਿਸਾਨ ਲੀਡਰ ਨੇ, ਕਿਉਂਕਿ ਸ੍ਰੀ ਸਾਹਿਬ ਪਾਏ ਸੀ, ਜਿਸ ਤਰ੍ਹਾਂ ਤੁਸੀਂ ਵੀ ਅੰਮ੍ਰਿਤਧਾਰੀ ਹੋ, ਉਸ ਤਰ੍ਹਾਂ ਉਹਨਾਂ ਨੂੰ ਡਿਟੇਨ ਕਰ ਦਿੱਤਾ ਗਿਆ। ਉਹਨਾਂ ਨੂੰ ਕਿਹਾ ਗਿਆ ਕਿ ਤੁਹਾਨੂੰ ਅਸੀਂ ਬਕਾਇਦਾ ਤੌਰ ਟਿਕਟਸ ਦੇ ਇਲਾਵਾ ਉਹਨਾਂ ਨੂੰ ਜਹਾਜ਼ ਤੋਂ ਉਤਾਰਿਆ ਗਿਆ। ਮੈਂ ਚਾਹਾਂਗਾ ਕਿ ਗਵਰਨਮੈਂਟ ਆਫ ਪੰਜਾਬ ਜਿਹੜੀ ਹੈ, ਸਿਵਲ ਐਵੀਏਸ਼ਨ ਮਿਨਿਸਟਰ ਨਾਲ ਆਪਣੀ ਗਹਿਰੀ ਚਿੰਤਾ ਵੀ ਤੇ ਆਪਣਾ ਬਕਾਇਦਾ ਤੌਰ ਇਤਰਾਜ਼ ਵੀ ਜਤਾਏ ਕਿ ਇਹ ਜਿਹੜੇ ਸਿੱਖ ਸਿੰਬਲਸ ਆਫ ਰਿਲੀਜਨ ਨੇ, ਵਰਲਡ ਓਵਰ ਲੋਕਾਂ ਨੇ ਕਦੀ ਇੰਟਰਨੈਸ਼ਨਲ ਏਅਰਪੋਰਟਸ ਤੇ ਕਦੀ ਟੱਚ ਨਹੀਂ ਕੀਤਾ ਜੀ ਇਹਨਾਂ ਨੂੰ। ਸਾਡੇ ਆਪਣੇ ਦੇਸ਼ ਦੇ ਵਿੱਚ ਅਜੇ ਵੀ ਅਨਅਵੇਅਰਨੈਸ ਇੰਨੀ ਹੈ ਜੀ। ਤੋ ਇਸ ਗੱਲ ਦੀ ਵੀ ਮੈਂ ਚਾਹਾਂਗਾ ਕਿ ਜ਼ਰੂਰ ਕਿਰਪਾ ਕਰਕੇ ਡਾਇਰੈਕਸ਼ਨ ਗਵਰਨਮੈਂਟ ਦੀ।